ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਭ ਦਾ ਸਵਾਗਤ ਹੈ Harmeet Arshdeep ਚੈਨਲ ਤੇ ਤੇ ਸਾਡੀ Sandhu Cultural Boutique ਤੇ। ਤੇ ਅੱਜ ਆਪਾਂ ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਦਿਖਾਉਂਦੇ ਆ ਤੇ ਅੱਜ ਆਪਾਂ ਤੁਹਾਨੂੰ ਸਾਰਾ ਵਿਊ ਵੀ ਕਰਾਵਾਂਗੇ ਕਿ ਸਾਰਿਆਂ ਨੂੰ ਡਾਊਟ ਹੁੰਦਾ ਆ ਕਿ ਅਸੀਂ ਬੁਟੀਕ ਤੇ ਕਿੱਧਰ ਦੀ ਆਈਏ, ਤੇ ਕਈ ਵਾਰ ਜਿੱਦਾਂ ਉਹ ਆਉਂਦੇ ਆ, ਕਿਸੇ ਨੂੰ ਪਤਾ ਨਹੀਂ ਚੱਲਦਾ ਹੈਗਾ, ਫਿਰ ਤੋਂ ਵਾਪਸ ਚਲੇ ਜਾਂਦੇ ਆ। ਅੱਜ ਮੈਂ ਤੁਹਾਨੂੰ ਸਾਰਾ ਦੱਸੂੰਗੀ ਕਿ ਕਿੱਦਾਂ ਕਿੱਦਾਂ, ਜੇ ਤੁਸੀਂ ਸਰਹਾਲੀ ਵਾਲੀ ਸਾਈਡ ਤੋਂ ਆਉਂਦੇ ਆ ਤੇ ਫਿਰ ਕਿੱਧਰ ਨੂੰ ਆਉਣਾ ਵਾ, ਤੇ ਜੇ ਪਿੰਡ ਵਾਲੀ ਸਾਈਡ ਤੋਂ ਆਉਂਦੇ ਆ ਤੇ ਫਿਰ ਕਿੱਦਾਂ, ਠੀਕ ਆ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਉਂਦੀ ਆ। ਡੋਰੀਏ ਦਾ ਸੂਟ ਆ, ਪਿਓਰ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਤੁਸੀਂ ਦੇਖੋ, ਆ ਦੇਖੋ ਜੀ, ਪ੍ਰੋਪਰ ਮਸ਼ੀਨ ਵਰਕ ਵੀ ਹੋਇਆ ਆ ਇਹਦੇ ਤੇ, ਤੇ ਫੈਬਰਿਕ ਜਿਹੜਾ ਵਿਚਕਾਰ ਇੱਥੇ ਆ ਡੋਰੀਏ ਦਾ ਲੱਗਾ ਹੋਇਆ, ਜਿਹੜਾ ਸਾਈਡ ਤੇ ਫੈਬਰਿਕ ਆ ਪਿਓਰ ਮਸਲੀਨ ਦਾ ਜਿਹੜਾ ਫੈਬਰਿਕ ਆ ਉਹ ਹੋਇਆ, ਉਹਦੇ ਨਾਲ ਜਿਹੜੇ ਆ ਰੋਜ਼ ਫਲਾਵਰਸ ਬਣੇ ਹੋਏ ਆ, ਪ੍ਰਿੰਟਡ ਨੇ। ਆ ਦੇਖੋ, ਇਹਦਾ ਘੇਰਾ ਵੀ ਬਹੁਤ ਪਿਆਰਾ ਬਣਿਆ ਹੋਇਆ ਆ। ਸਪੈਸ਼ਲੀ ਡਿਜ਼ਾਈਨ ਕੀਤੇ ਗਏ ਇਹ ਦੋ ਸੂਟ ਨੇ, ਤੁਸੀਂ ਦੇਖ ਸਕਦੇ ਆ। ਆ ਦੇਖੋ, ਪ੍ਰੋਪਰ ਔਰਗੈਂਜ਼ਾ ਦਾ ਫੈਬਰਿਕ ਆ, ਉਹਦੇ ਤੇ ਬਹੁਤ ਹੀ ਪਿਆਰਾ ਵਰਕ ਕੀਤਾ ਗਿਆ ਆ, ਰੋਜ਼ ਫਲਾਵਰਸ ਬਣੇ ਹੋਏ ਆ ਉਹਦੇ ਤੇ ਵੀ। ਤੇ ਆ ਜਿਹੜੀ ਆ ਬਾਟਮ ਆ, ਇਹ ਕਾਟਨ ਦੇ ਵਿੱਚ ਇਹਦੀ ਬਾਟਮ ਹੈਗੀ ਆ ਪਲੇਨ, ਤੇ ਦੁਪੱਟਾ ਵੀ ਸੇਮ ਜਿੱਦਾਂ ਸ਼ਰਟ ਬਣੀ ਹੋਈ ਆ, ਸੇਮ ਦੁਪੱਟਾ ਉਦਾਂ ਹੀ ਬਣਿਆ ਹੋਇਆ, ਪੂਰਾ ਖੁੱਲਾ ਡੁੱਲਾ ਦੁਪੱਟਾ ਆ ਜੀ। ਆ ਦੇਖ ਸਕਦੇ ਆ ਤੁਸੀਂ। ਸੌਰੀ, ਆ ਜਿਹੜੇ ਆ ਪੱਲੇ ਆ ਇਹਦੇ ਦੋਨੋਂ, ਉਹਨਾਂ ਦੇ ਸੇਮ ਔਰਗੈਂਜ਼ਾ ਦੇ ਨਾਲ ਜਿਹੜਾ ਬਣਿਆ ਹੋਇਆ ਆ, ਸੇਮ ਫੈਬਰਿਕ ਮਸਲੀਨ ਦਾ ਲੱਗ ਕੇ ਉੱਪਰ ਜਿਹੜਾ ਡਿਜ਼ਾਈਨ ਕੀਤਾ ਗਿਆ ਆ, ਤੇ ਕਾਰਨਰ ਤੇ ਪੂਰਾ ਵੱਡੇ ਵਾਲਾ ਫਲਾਵਰ ਬਣਿਆ ਹੋਇਆ ਆ। ਪ੍ਰੋਪਰ ਜਿਹੜੀ ਆ ਲੇਸਿਸ ਦੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਆ। ਆ ਦੇਖੋ, ਇੱਕ ਇੱਧਰ ਵੀ ਫਲਾਵਰ ਬਣਿਆ ਦੁਪੱਟੇ ਦੇ, ਇੱਕ ਇੱਧਰ ਆ। ਟੋਟਲ I think ਚਾਰ ਫਲਾਵਰ ਬਣੇ ਹੋਏ ਨੇ। ਕੋਨਿਆਂ ਤੇ ਪੂਰੇ ਵੱਡੇ ਫਲਾਵਰਸ ਨੇ, ਸੈਂਟਰ ਦੇ ਵਿੱਚ ਜਿਹੜੇ ਆ ਉਹ ਛੋਟੇ ਫਲਾਵਰਸ ਨੇ। ਤੇ ਇਹ ਆਪਣੇ ਕੋਲੇ ਹੈਗਾ ਆ 4500 ਦੀ ਰੇਂਜ ਵਿੱਚ, 4500 ਦੀ ਰੇਂਜ ਵਿੱਚ ਇਹ ਆਪਣੇ ਕੋਲੇ ਸੂਟ ਆ। ਇਹਦੇ ਵਿੱਚ ਇੱਕ ਹੋਰ ਆਪਣੇ ਕੋਲੇ ਕਲਰ ਹੈਗਾ ਆ, ਆਹ ਤੁਸੀਂ ਦੇਖ ਸਕਦੇ ਆ ਫਲਾਵਰਸ ਦਾ ਇਹ ਵਾਲਾ ਕਲਰ ਆ ਜੀ ਆਪਣੇ ਕੋਲੇ। ਆ ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਆ। ਆ ਦੇਖੋ ਜੀ, ਆ ਦੇਖੋ, ਬਹੁਤ ਸੋਹਣਾ ਇਹ ਵੀ ਬਣਿਆ ਹੋਇਆ ਜੀ ਆਪਣੇ ਕੋਲ, ਬੜਾ ਪਿਆਰਾ ਜਿਹਾ ਸੂਟ ਬਣਿਆ ਹੋਇਆ ਆ। ਆ ਦੋਨੋਂ ਆਪਣੇ ਕੋਲ ਜਿਹੜੇ ਕਲਰ ਆ ਅਵੇਲੇਬਲ ਨੇ, ਜਿਹਨੇ ਵੀ ਲੈਣਾ ਹੈਗਾ ਆ ਜੀ ਮੈਨੂੰ ਮੈਸੇਜ ਕਰ ਸਕਦਾ ਆ। Thank you. ਇੱਕ ਤੁਹਾਨੂੰ ਥੋੜਾ ਪਾਰਟੀ ਵੇਅਰ ਟਾਈਪ ਦਿਖਾਉਂਦੇ ਆ, ਮਤਲਬ ਗਰਮੀਆਂ ਦੇ ਬੇਸ ਤੇ ਹੀ ਬਣਿਆ ਹੋਇਆ ਵਾ, ਬਹੁਤ ਸੋਹਣਾ ਪਿਓਰ ਦੇ ਵਿੱਚ ਫੈਬਰਿਕ ਆ ਜੀ ਇਹ। ਇਹ ਆਪਣੇ ਕੋਲੇ 5600 ਦੀ ਰੇਂਜ ਵਿੱਚ ਆ ਜੀ। ਸਾਰਿਆਂ ਨੇ ਕਹਿਣਾ ਹੈਗਾ ਤੇ ਸਿੰਪਲ ਜਿਹਾ ਵਾ, ਬਟ ਕਾਸਟਲੀ ਆ। ਤੇ ਪਰ ਤੁਸੀਂ ਇਹ ਵੇਖੋ, ਜਿਹੜੀ ਇਹਦੀ ਡਿਜ਼ਾਈਨਿੰਗ ਕੀਤੀ ਗਈ ਆ ਉਹ ਬਹੁਤ ਹੀ ਜਿਹੜਾ ਕਿ ਮਿਹਨਤ ਦੇ ਨਾਲ ਕੰਮ ਹੋਇਆ ਆ। ਬਾਕੀ ਜਿਹੜਾ ਇਹਦਾ ਫਲਾਵਰਸ ਬਣੇ ਹੋਏ ਆ, ਤੁਸੀਂ ਆਹ ਕੰਮ ਦੇਖ ਸਕਦੇ ਆ ਕਿ ਕਿੰਨਾ ਪਿਆਰਾ ਕੰਮ ਕੀਤਾ ਗਿਆ ਆ।
ਆਹ ਦੇਖੋ, ਤੇ ਇਹਦੀ ਪ੍ਰੋਪਰ ਲੇਸਿਸ ਵੀ ਬਹੁਤ ਸੋਹਣੀਆਂ, ਡਿਜ਼ਾਈਨਿੰਗ ਬੜੀ ਪਿਆਰੀ ਕੀਤੀ ਗਈ ਆ। ਨਾਲ ਇਹਦੇ ਜਿਹੜੀ ਆ ਪਲੇਨ ਬਾਟਮ ਆ ਤੇ ਦੁਪੱਟਾ ਵੀ ਬਹੁਤ ਸੋਹਣਾ ਡਿਜ਼ਾਈਨਰ ਜਿਹੜਾ ਦੁਪੱਟਾ ਬਣਿਆ ਹੋਇਆ ਆ, ਪੂਰਾ ਪ੍ਰਿੰਟਡ ਦੁਪੱਟਾ ਆ ਇਸ ਦੇ ਨਾਲ। ਆਹ ਦੇਖ ਸਕਦੇ ਆ ਤੁਸੀਂ, ਆ ਲਓ ਜੀ, ਆਹ ਦੇਖੋ, ਬਹੁਤ ਪਿਆਰਾ ਦੁਪੱਟਾ ਆ। ਇਹ ਆਪਣੇ ਕੋਲੇ ਹੈਗਾ ਵਾ 5600 ਦੀ ਰੇਂਜ ਵਿੱਚ ਆਹ ਵਾਲਾ ਸੂਟ। ਉੱਤੇ ਬਟਰਫਲਾਈਜ਼ ਬਣੀਆਂ ਹੋਈਆਂ ਨੇ, ਬੜੀਆਂ ਡਕਲਿੰਗਸ ਆ, ਬਹੁਤ ਸਾਰਾ, ਬਹੁਤ ਹੀ ਸੋਹਣਾ ਸੋਹਣਾ ਜਿਹਾ ਸੂਟ ਆ ਜੀ। ਆ ਦੇਖੋ, ਜਿਹਨੇ ਵੀ ਲੈਣਾ ਹੈਗਾ ਆ ਆਪਾਂ ਨੂੰ ਮੈਸੇਜ ਕਰ ਸਕਦਾ ਆ। ਆ ਤੁਹਾਨੂੰ ਮੈਂ ਦਿਖਾਉਣ ਲੱਗੀ ਆ 1500 ਦੀ ਰੇਂਜ ਵਿੱਚ, 1500 ਦੀ ਰੇਂਜ ਵਿੱਚ ਕਾਟਨ ਦਾ ਸੂਟ। ਜਿੱਦਾਂ ਮਰਜ਼ੀ ਇਹਨੂੰ ਇੱਕ ਦੋ ਵਾਰੀ ਬਾਹਰ ਪਾ ਕੇ ਫਿਰ ਇਹਨੂੰ ਘਰੇ ਪਾਓ। ਵੀ ਸ਼ੇਪ ਦੇ ਵਿੱਚ ਇਹਦਾ ਨੈਕ ਬਣਿਆ ਹੋਇਆ, ਨਾਲ ਬੜਾ ਪਿਆਰਾ ਜਿਹਾ ਵਾ ਜਿਹੜਾ ਮਸ਼ੀਨ ਵਰਕ ਦੇ ਨਾਲ ਫਲਾਵਰਸ ਬਣਾਇਆ ਗਿਆ, ਉਹਦੇ ਵਿੱਚ ਹਲਕੀ ਹਲਕੀ ਸਿੱਪੀ ਦਿੱਤੀ ਗਈ ਆ। ਤੇ ਐਦਾਂ ਹੀ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਆ, ਖੁੱਲਾ ਡੁੱਲਾ ਘੇਰਾ ਆ, ਜਿੱਦਾਂ ਮਰਜ਼ੀ ਬਣ ਸਕਦਾ ਆ, ਕੋਈ ਇਸ਼ੂ ਨਹੀਂ ਹੈਗਾ। ਤੇ ਆਹ ਤੁਸੀਂ ਇਹਦੀ ਬਾਂਹ ਦੇਖ ਸਕਦੇ ਆ, ਐਦਾਂ ਬਾਂਹ ਬਣੀ ਹੋਈ ਆ ਪ੍ਰੋਪਰ ਵਿੱਚ ਲੇਸ ਕਰਕੇ ਕਰੋਸ਼ੀਏ ਵਾਲੀ। ਤੇ ਪਲੇਨ ਇਸ ਦੇ ਨਾਲ ਇਸ ਦੀ ਬਾਟਮ ਆ ਤੇ ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ ਆ, ਯੂਨੀਕ ਜਿਹੇ ਸਟਾਈਲ ਦਾ ਦੁਪੱਟਾ ਰੈਡੀ ਕੀਤਾ ਗਿਆ ਇਸ ਦੇ ਨਾਲ। ਆ ਲਓ ਜੀ, ਆਹ ਦੇਖੋ ਦੁਪੱਟਾ ਇਸ ਦਾ, ਬਹੁਤ ਸੋਹਣਾ ਦੁਪੱਟਾ ਆ। ਸਾਈਡ ਤੇ ਜਿਹੜਾ ਕਿ ਔਰਗੈਂਜ਼ਾ ਦਾ ਫੈਬਰਿਕ ਲਗਾ ਕੇ ਪ੍ਰੋਪਰ ਕੱਟ ਵਰਕ ਕੀਤਾ ਗਿਆ ਆ। ਕੱਟ ਵਰਕ ਦੇ ਵਿੱਚ ਵੀ ਇੱਕ ਇੱਕ ਜਿਹੜੀ ਸਿੰਗਲ ਲਾਈਨ ਆ ਉਹ ਸਿੱਪੀ ਦੀ ਦਿੱਤੀ ਗਈ ਆ। ਬਾਕੀ ਸਾਰਾ ਜਿਹੜਾ ਦੁਪੱਟਾ ਆ ਉਹ ਪ੍ਰਿੰਟ ਆ। ਇਹ ਆਪਣੇ ਕੋਲੇ ਹੈਗਾ ਵਾ 1500 ਦੀ ਰੇਂਜ ਵਿੱਚ, 1500 ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਆਜੋ ਜੀ, ਤੁਹਾਨੂੰ ਸੂਟ ਦਿਖਾਉਣੇ ਆ। ਵਿਸਕਸ ਔਰਗੈਂਜ਼ਾ ਦੇ ਵਿੱਚ ਜਿਹੜਾ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਜੀ ਇਹ ਵਾਲਾ। ਬਲੈਕ ਤੇ ਗੋਲਡਨ ਦਾ ਜਿਹੜਾ ਇਹਦੇ ਤੇ ਵਰਕ ਕੀਤਾ ਗਿਆ, ਗੋਲਡਨ ਹੀ ਸਿੱਪੀ ਲੱਗੀ ਹੋਈ ਹੈ ਇਸ ਤੇ। ਪਲੇਨ ਇਸ ਦੀ ਬਾਟਮ ਆ ਤੇ ਨਾਲ ਹੀ ਜਿਹੜੀ ਇਸ ਦੀ ਆ ਉਹ ਇਨਰ ਵੀ ਦਿੱਤੀ ਹੋਈ ਆ, ਲਾਈਨਿੰਗ ਵੀ ਦਿੱਤੀ ਆ ਸ਼ਰਟ ਦੀ। ਬਾਕੀ ਇਹਦਾ ਦੁਪੱਟਾ ਦੇਖਿਓ ਤੁਸੀਂ, ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ ਆ। ਆਹ ਦੇਖੋ ਜੀ, ਸਾਰੇ ਦੁਪੱਟੇ ਤੇ ਜਿਹੜੇ ਆ ਫਲਾਵਰਸ ਬਣੇ ਹੋਏ ਆ, ਰੋਜ਼ ਫਲਾਵਰਸ ਬਣੇ ਹੋਏ ਆ ਸਾਰੇ ਦੁਪੱਟੇ ਤੇ। ਵਿਸਕਸ ਔਰਗੈਂਜ਼ਾ ਦੇ ਵਿੱਚ ਆ ਜੀ ਇਹ ਵਾਲਾ ਸੂਟ। ਇਹ ਆਪਣੇ ਕੋਲੇ ਹੈਗਾ ਵਾ 6500 ਦੀ ਰੇਂਜ ਵਿੱਚ, 6500 ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਬਹੁਤ ਪਿਆਰਾ ਡਿਫਰੈਂਟ ਜਿਹਾ ਵਾ ਆਰਟੀਕਲ ਇਹ ਵਾਲਾ। ਆ ਦੇਖੋ, ਇਹ ਜੀ ਆਪਣੇ ਕੋਲੇ 5500 ਦੀ ਰੇਂਜ ਵਿੱਚ ਸੂਟ ਆ, ਬਹੁਤ ਪਿਆਰਾ ਬਣਿਆ ਹੋਇਆ ਆ। ਮੇਨ ਜਿਹੜਾ ਇਹਦੇ ਵਿੱਚ ਕੰਮ ਆ ਨਾ, ਕਰੋਸ਼ੀਏ ਦਾ ਹੀ ਕੀਤਾ ਗਿਆ ਆ ਸਾਰਾ। ਪਰਲ ਵਰਕ ਤੇ ਨਲਕੀ ਦਾ ਵਰਕ ਹੋਇਆ ਵਾ ਜੀ ਇਹਦੇ ਵਿੱਚ ਜ਼ਿਆਦਾ। ਆ ਫਲਾਵਰ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ ਆ, ਪੂਰੀ ਸ਼ਰਟ ਤੇ ਡਾਟਸ ਬਣੇ ਹੋਏ ਆ ਤੇ ਇਹਦਾ ਘੇਰਾ ਦੇਖੋ ਕਿੰਨਾ ਯੂਨੀਕ ਬਣਿਆ ਹੋਇਆ ਆ।
ਪਿਓਰ ਮਸਲੀਨ ਦੇ ਵਿੱਚ ਇਸ ਦੀ ਬਾਟਮ ਆ ਤੇ ਇਹਦਾ ਦੁਪੱਟਾ ਵੀ ਦੇਖਿਓ, ਦੁਪੱਟਾ ਵੀ ਬਹੁਤ ਪਿਆਰਾ ਬਣਿਆ ਹੋਇਆ, ਪੇਂਟ ਦਾ ਦੁਪੱਟਾ ਆ ਤੇ ਚਾਰੋਂ ਸਾਈਡ ਤੋਂ ਜਿਹੜਾ ਕਿ ਇਹਨੂੰ ਕਰੋਸ਼ੀਏ ਦੇ ਨਾਲ ਕਵਰ ਕੀਤਾ ਗਿਆ ਆ। ਆਹ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਫਰੈਂਟ ਜਿਹਾ ਸਟਾਈਲ ਕਹਿ ਲਓ ਤੁਸੀਂ ਸੂਟ ਦਾ। 5500 ਦੀ ਰੇਂਜ ਵਿੱਚ ਆ ਜੀ ਇਹ ਵਾਲਾ ਸੂਟ। ਜਿੱਦਾਂ ਮਰਜ਼ੀ ਇਹ ਸੂਟ ਪਾਓ, ਲਾਈਕ ਪਾਰਟੀ ਵੇਅਰ ਬਣਾਓ। ਆ ਦੇਖੋ ਕਿੰਨਾ ਸੋਹਣਾ ਸੂਟ ਆ। ਆਹ ਜੀ 2500 ਦੀ ਰੇਂਜ ਵਿੱਚ ਸੂਟ ਆ, ਬੜਾ ਪਿਆਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਸੂਟ ਆ। ਨੈਕ ਤੇ ਜਿਹੜੀ ਇਹਦੀ ਪੱਟੀ ਬਣੀ ਹੋਈ ਆ, ਰਿਬਨਸ ਦੀ ਬਣੀ ਹੋਈ ਆ ਤੇ ਪਰਲ ਜਿਹੜੇ ਆ ਇਹਦੇ ਵਿੱਚ ਵਿੱਚ ਲੱਗੇ ਹੋਏ ਆ। ਤੇ ਆਹ ਤੁਸੀਂ ਦੇਖ ਸਕਦੇ ਆ, ਦੇਖੋ ਕਿੰਨਾ ਪਿਆਰਾ ਜਿਹਾ ਨੈਟਵਰਕ ਹੋਇਆ ਇਹਦੇ ਤੇ। ਆ ਇਹਦੇ ਨਾਲ ਬਾਟਮ ਆ ਪਿਓਰ ਚ ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਆ। ਆ ਲਓ ਜੀ, ਤੇ ਇਹ ਆਪਣੇ ਕੋਲੇ ਹੈਗਾ ਆ 2500 ਦੀ ਰੇਂਜ ਵਿੱਚ ਇਹ ਵਾਲਾ ਸੂਟ। ਹਾਂਜੀ, ਤੁਹਾਨੂੰ ਨਾ ਇਹ ਦੱਸਣਾ ਸੀਗਾ ਕਿ ਜਿੱਦਾਂ ਸਾਰਿਆਂ ਨੂੰ ਡਾਊਟ ਹੁੰਦਾ ਹਨਾ ਕਿੱਧਰ ਦੀ ਆਉਣਾ ਆ, ਇਹ ਆਪਣਾ ਬੁਟੀਕ ਦਾ ਇੱਧਰ ਕੋਠੀ ਦੇ ਬਾਹਰ ਮਤਲਬ ਪਿੱਛੋਂ ਦੀ ਰਸਤਾ ਆ, ਉੱਪਰ ਬੁਟੀਕ ਆ। ਠੀਕ ਆ, ਮੈਂ ਤੁਹਾਨੂੰ ਅੱਜ ਸਾਰਾ ਜਿਹੜਾ ਵਾ ਉਹ ਸ਼ੋਅ ਕਰ ਦਿੰਨੀ ਆ ਕਿ ਕਿੱਧਰ ਦੀ ਆਉਣਾ ਆ, ਕਿਉਂਕਿ ਸਾਰਿਆਂ ਨੂੰ ਨਾ ਡਾਊਟ ਰਹਿੰਦਾ ਆ ਕਿ ਕਿੱਧਰ ਦੀ ਅਸੀਂ ਆਈਏ। ਆ ਦੇਖੋ, ਇੱਧਰ ਨਾ ਬੈਕ ਸਾਈਡ ਤੋਂ ਹੀ ਆ ਜੀ ਰਸਤਾ, ਬਿਲਕੁਲ ਈਜ਼ੀ ਆ, ਕੋਈ ਔਖਾ ਨਹੀਂ ਹੈਗਾ। ਆ ਦੇਖੋ, ਇੱਧਰ ਬਸ ਕੰਮ ਚੱਲਦਾ ਪਿਆ ਵਾ, ਉਹਦੇ ਕਰਕੇ ਥੋੜਾ ਖਲਾਰਾ ਖਲੂਰਾ ਜਿਹਾ ਪਿਆ ਹੋਇਆ ਆ। ਤੇ ਆਹ ਦੇਖੋ ਬਾਹਰ ਫਰੰਟ ਤੋਂ, ਤੇ ਜੇ ਸਰਹਾਲੀ ਵਾਲੀ ਸਾਈਡ ਤੋਂ ਆਉਣਾ ਆ ਫਿਰ ਇੱਧਰੋਂ ਮਤਲਬ ਗੋਦਾਮਾਂ ਤੋਂ ਅੱਗੇ ਹੀ ਆਪਣਾ ਘਰ ਆ ਤੇ ਸਾਹਮਣੇ ਆਪਣੀ ਜਿਹੜੀ ਆ TVS agency ਆ। ਤੇ ਜੇ ਪਿੰਡ ਵਾਲੀ ਸਾਈਡ ਤੋਂ ਆਉਣਾ ਵਾ ਫਿਰ ਇੱਧਰੋਂ ਆ ਕੇ ਤੇ ਸਿੱਧਾ ਆ ਸਾਹਮਣੇ ਆਪਣੇ ਏਜੰਸੀ ਆ, TVS agency, ਤੇ ਉਧਰੇ ਨਾਲ ਹੀ ਆਪਣੀ ਇੱਧਰ ਕੋਠੀ ਬਣਦੀ ਪਈ ਆ। ਤੇ ਬਸ ਇੱਧਰਲੀ ਸਾਈਡ ਤੋਂ ਇੱਧਰੋਂ ਵਿੱਚੋਂ ਵੀ ਤੁਸੀਂ ਜਾ ਸਕਦੇ ਆ, ਸਿੱਧਾ ਹੀ ਜਾ ਕੇ ਤੇ ਅੱਗੇ ਆਪਣੀ ਬੁਟੀਕ ਆ ਜਾਂਦੀ ਆ, ਤੇ ਇੱਧਰ ਬੈਕ ਸਾਈਡ ਤੋਂ ਵੀ ਤੁਸੀਂ ਜਾ ਸਕਦੇ ਆ। ਮੈਂ ਤੁਹਾਨੂੰ ਵੀ ਸ਼ੋਅ ਕਰਦੀ ਆ। ਆ ਦੇਖੋ, ਇੱਧਰੋਂ ਆ ਸਰਹਾਲੀ ਵੱਲੋਂ ਰੋਡ ਆ, ਬਿਲਕੁਲ ਸੌਖਾ ਆ, ਕੋਈ ਔਖਾ ਨਹੀਂ ਹੈਗਾ। ਇੱਧਰੋਂ ਮਤਲਬ ਬੈਕ ਸਾਈਡ ਤੋਂ ਜਾ ਕੇ ਉਹ ਉੱਪਰ ਵਾ ਸਾਡੇ ਜਿਹੜੀ ਬੁਟੀਕ ਆ, ਜਿੱਥੇ ਮਤਲਬ ਉਹ ਪਲਾਈ ਬੋਰਡ ਲੱਗੇ ਹੋਏ ਆ ਨਾ ਦੋ, ਤੇ ਇੱਧਰ ਨਾਲ ਦਰਵਾਜ਼ਾ ਜਿਹੜਾ ਦਿਖਦਾ ਪਿਆ ਵਾ ਉਹ ਬੁਟੀਕ ਆ ਆਪਣੀ। ਠੀਕ ਆ ਜੀ, ਮੈਂ ਤੁਹਾਨੂੰ ਅੱਜ ਸ਼ੋਅ ਕਰਾਤਾ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਕੋਈ ਲੋੜ ਨਹੀਂ ਹੈਗੀ। ਤੇ ਬਸ ਸਿੰਪਲ ਜਿਹਾ ਐਡਰੈਸ ਹੈਗਾ, ਸੌਖਾ ਜਿਹਾ।
ਤੇ ਜੇ ਪਿੰਡ ਵਾਲੀ ਸਾਈਡ ਤੋਂ ਆਉਣਾ ਵਾ, ਫਿਰ ਇਧਰੋਂ ਆ ਕੇ ਤੇ ਸਿੱਧਾ ਆ ਸਾਹਮਣੇ ਆਪਣੇ ਏਜੰਸੀ ਆ, TVS agency, ਤੇ ਉਧਰੇ ਨਾਲ ਹੀ ਆਪਣੀ ਇੱਧਰ ਕੋਠੀ ਬਣਦੀ ਪਈ ਆ। ਤੇ ਬਸ ਇੱਧਰਲੀ ਸਾਈਡ ਤੋਂ, ਇੱਧਰੋਂ ਵਿੱਚੋਂ ਵੀ ਤੁਸੀਂ ਜਾ ਸਕਦੇ ਆ, ਸਿੱਧਾ ਹੀ ਜਾ ਕੇ ਤੇ ਅੱਗੇ ਆਪਣੀ ਬੁਟੀਕ ਆ ਜਾਂਦੀ ਆ। ਤੇ ਇੱਧਰ ਬੈਕ ਸਾਈਡ ਤੋਂ ਵੀ ਤੁਸੀਂ ਜਾ ਸਕਦੇ ਆ। ਮੈਂ ਤੁਹਾਨੂੰ ਵੀ ਸ਼ੋਅ ਕਰਦੀ ਆ। ਆ ਵੇਖੋ, ਇੱਧਰੋਂ ਆ ਸਰਹਾਲੀ ਵੱਲੋਂ ਰੋਡ ਆ, ਬਿਲਕੁਲ ਸੌਖਾ ਆ, ਕੋਈ ਔਖਾ ਨਹੀਂ ਹੈਗਾ। ਇਧਰੋਂ ਮਤਲਬ ਬੈਕ ਸਾਈਡ ਤੋਂ ਜਾ ਕੇ ਉਹ ਉੱਪਰ ਵਾ ਸਾਡੇ ਜਿਹੜੀ ਬੁਟੀਕ ਆ, ਜਿੱਥੇ ਮਤਲਬ ਉਹ ਪਲਾਈ ਬੋਰਡ ਲੱਗੇ ਹੋਏ ਆ ਨਾ ਦੋ, ਤੇ ਇੱਧਰ ਨਾਲ ਦਰਵਾਜ਼ਾ ਜਿਹੜਾ ਦਿਖਦਾ ਪਿਆ ਵਾ, ਉਹ ਬੁਟੀਕ ਆ ਆਪਣੀ। ਠੀਕ ਆ ਜੀ, ਮੈਂ ਤੁਹਾਨੂੰ ਅੱਜ ਸ਼ੋਅ ਕਰਾਤਾ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਕੋਈ ਲੋੜ ਨਹੀਂ ਹੈਗੀ। ਤੇ ਬਸ ਸਿੰਪਲ ਜਿਹਾ ਐਡਰੈਸ ਹੈਗਾ, ਸੌਖਾ ਜਿਹਾ। ਆ ਜਿਹੜਾ ਵਾ ਇਹ ਜਿਹੜਾ ਮਤਲਬ ਸੜਕ ਆ, ਇਧਰੋਂ ਪਿੰਡ ਵੱਲੋਂ ਆਉਂਦੀ ਆ ਤੇ ਇਧਰੋਂ ਆਉਂਦੀ ਆ ਸਰਹਾਲੀ ਵੱਲੋਂ, ਤੇ ਬਸ ਰੋਡ ਦੇ ਉੱਪਰ ਹੀ ਆ ਜੀ ਆਪਣਾ।